ਨਮਸਕਾਰ, INDIA NEWS PUNJAB ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਪੰਜਾਬ 'ਚ ਨਵੇਂ ਉਦਯੋਗਿਕ ਨਿਵੇਸ਼ ਬਾਰੇ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਰਾਜਪੁਰਾ ਵਿਖੇ ਐਂਬਰ ਇੰਟਰਪ੍ਰਾਈਜ਼ਸ ਪੰਜ ਸੌ ਕਰੋੜ ਦੇ ਨਿਵੇਸ਼ ਨਾਲ ਖੁੱਲੇਗੀ ਔਰ ਨਵਾਂ ਆਰ ਐਂਡ ਡੀ ਸੈਂਟਰ, ਜਿਸ ਦੇ ਨਾਲ ਨਵੀਆਂ ਹਾਈ ਪੇਡ ਨੌਕਰੀਆਂ ਪੈਦਾ ਹੋਣਗੀਆਂ। ਨੌਜਵਾਨਾਂ ਨੂੰ ਨੌਕਰੀਆਂ ਲਈ ਬਾਹਰ ਜਾਣ ਦੀ ਬਜਾਏ ਪੰਜਾਬ ਦੇ ਵਿੱਚ ਹੀ ਪਰਿਵਾਰ ਦੇ ਕੋਲ ਰਹਿੰਦਿਆਂ ਹੀ ਨੌਕਰੀ ਮਿਲੇਗੀ।
ਤੁਸੀਂ ਜਾਣਦੇ ਹੀ ਹੋ, ਅਮਿਤ ਦਾਖਾ ਜੀ ਬੈਠੇ ਆ, ਸੀਈਓ ਪੰਜਾਬ ਇਨਵੈਸਟ ਤੇ। ਮੇਰੇ ਰਾਈਟ ਤੇ ਜਸਬੀਰ ਸਿੰਘ ਜੀ ਹੈਗੇ, ਇਹ ਸੀਈਓ ਹੈਗੇ ਅੰਬਰ ਐਂਟਰਪ੍ਰਾਈਜ਼ਸ ਦੇ। ਇਹ ਪੰਜਾਬੀ ਹੈ, ਪੁਰਾਣੇ ਇਨਵੈਸਟਰ ਹੈ ਪੰਜਾਬ ਤੋਂ, ਪਰ ਇਹ ਫਿਰ ਕਿਤੇ ਚਲੇ ਗਏ ਸੀ, ਹੁਣ ਇਹਨਾਂ ਨੂੰ ਅਸੀਂ ਵਾਪਸ ਲੈ ਕੇ ਆਏ ਹਾਂ। ਇਹ ਜਿਹੜਾ ਐਂਬਰ ਗਰੁੱਪ ਹੈ, ਜੇ ਤੁਸੀਂ ਸੁਣਿਆ ਹੋਵੇ, ਇਹ ਕਈ ਕੰਪਨੀਆਂ ਲਈ ਏਅਰ ਕੰਡੀਸ਼ਨਰ ਬਣਾਉਂਦੇ ਆ। ਏਅਰ ਕੰਡੀਸ਼ਨਰ ਇੱਕ ਤਾਂ ਹੋ ਗਏ ਸਿੰਪਲ, ਜਿਸ ਤਰ੍ਹਾਂ ਇਹ ਸਾਰੀ ਕੰਪਨੀਆਂ ਲਈ ਬਣਾਉਂਦੇ ਆ, ਉਹਦੇ ਵਿੱਚ ਡਾਈਕਨ, ਮਿਤਸੂਬਿਸ਼ੀ, ਪੈਨਾਸੋਨਿਕ, ਹਿਟੈਚੀ, ਫੁਜਿਤਸੂ ਜਨਰਲ, ਐਲਜੀ, ਸੈਮਸੰਗ, ਵੋਲਟਾਸ, ਗੋਦਰੇਜ, ਤੁਸੀਂ ਨਾਮ ਲਓ, ਕੋਈ ਵੀ ਏਸੀ ਹੋਵੇ, ਉਹ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀਆਂ 'ਚ ਬਣਦੇ ਆ। ਇਹਨਾਂ ਦੀਆਂ ਜਿਹੜੀਆਂ ਮੈਨੂਫੈਕਚਰਿੰਗ ਫੈਸਿਲਿਟੀਜ਼ ਹੈ, ਗਲੋਬਲੀ ਤੇਤੀ ਹੈਗੀਆਂ ਤੇ ਬਾਰਾਂ ਸੇਲਜ਼ ਆਫਿਸਿਸ ਹੈਗੇ ਆ ਵਰਲਡ ਓਵਰ। ਇਹ ਜਿਹੜੇ ਸਿਸਟਮ ਬਣਾਉਂਦੇ ਆ, ਇਹ ਰੇਲਵੇਜ਼ ਲਈ ਵੀ ਬਣਾਉਂਦੇ ਆ, ਡਿਫੈਂਸ ਲਈ ਵੀ ਬਣਾਉਂਦੇ ਆ। ਆਲਰੇਡੀ ਰਾਜਪੁਰੇ ਚ ਇਹਨਾਂ ਦੀ ਪ੍ਰੈਜ਼ੈਂਸ ਹੈਗੀ ਆ, ਆਰ ਐਂਡ ਡੀ ਸੈਂਟਰ ਉੱਥੇ ਇਹਨਾਂ ਦਾ ਇੱਕ ਹੈਗਾ ਤੇ ਪਲੱਸ ਇਹ ਉੱਥੇ ਇੱਕ ਮੈਨੂਫੈਕਚਰਿੰਗ ਫੈਸਿਲਿਟੀ ਹੈ ਜਿਹਦੇ ਵਿੱਚ ਇਹ ਕੀ ਹਾਂਜੀ ਸ਼ੀਟ ਮੈਟਲ ਬਣਾਉਂਦੇ ਆ।
ਸ਼ੀਟ ਮੈਟਲ ਸ਼ੀਟ ਮੈਟਲ ਤੇ ਆਰ ਐਂਡ ਡੀ ਕਰ।
ਉਹ ਜਿਹੜੀ ਸ਼ੀਟ ਮੈਟਲ ਹੈ, ਉਹ ਡਿਫਰੈਂਟ ਕੰਪੋਨੈਂਟਸ ਚ ਯੂਜ਼ ਹੁੰਦੀ ਹੈ। ਅੱਜ ਜਿਹੜਾ ਇਹ ਅਨਾਉਂਸ ਕਰਨ ਜਾ ਰਹੇ ਆ, ਨਵਾਂ ਆਰ ਐਂਡ ਡੀ ਸੈਂਟਰ announce ਕਰਨ ਜਾ ਰਹੇ ਆ, ਜਿਹੜਾ ਕਿ ਰਾਜਪੁਰੇ ਚ ਆਏਗਾ, ਉਹਦੇ ਚ ਹਜ਼ਾਰ ਹਾਈਲੀ ਪੇਡ ਟੈਕਨੀਕਲ ਜੌਬਸ ਹੋਣਗੀਆਂ ਔਰ ਪੰਜ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਹੋਏਗੀ। ਇਹ ਜਿਹੜਾ ਇਹਨਾਂ ਦਾ ਗਰੁੱਪ ਹੈ, ਇਹਨਾਂ ਦਾ ਟੋਟਲ ਰੈਵਨਿਊ ਦਸ ਹਜ਼ਾਰ ਕਰੋੜ ਹੈ ਔਰ ਮਾਰਕੀਟ ਕੈਪ ਜਿਹੜਾ ਇਹਨਾਂ ਦਾ ਹੈਗਾ ਸਤਾਈ ਹਜ਼ਾਰ ਕਰੋੜ ਰੁਪਇਆ ਇਹਨਾਂ ਦਾ ਮਾਰਕੀਟ ਕੈਪ ਹੈ।
ਇਹ ਜਿਹੜੀਆਂ ਇਹ ਇਨਵੈਸਟਮੈਂਟਸ ਲੈ ਕੇ ਆ ਰਹੇ ਆ, ਇਹਦੇ ਨਾਲ ਦੋ ਚੀਜ਼ਾਂ ਪ੍ਰੂਵ ਹੁੰਦੀਆਂ। ਇੱਕ ਤਾਂ ਇਹਨਾਂ ਦੀ ਹੁਣ ਤਸੱਲੀ ਹੈ ਕਿ ਟਾਈਮ ਹੈ ਵੀ ਹੁਣ ਪੰਜਾਬ ਵਿੱਚ ਆਪਾਂ ਐਕਸਪੈਂਡ ਕਰੀਏ। ਪੰਜਾਬ ਇਨਵੈਸਟ ਦੇ ਇਹਨਾਂ ਨੇ ਸਿਸਟਮ ਸਮਝੇ ਆ। ਹੁਣ ਵੀ ਅਸੀਂ ਰਸਤੇ 'ਚ ਆ ਰਹੇ ਸੀਗੇ ਤੇ ਇਹਨਾਂ ਨੂੰ ਅਸ਼ੋਰ ਕੀਤਾ ਗਿਆ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰੇ ਸਾਨੂੰ ਅਪਰੂਵਲ ਐਪਲੀਕੇਸ਼ਨ ਦਿਓ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਾਰੇ ਅਪਰੂਵਲ ਅਸੀਂ ਦੇ ਦਾਂਗੇ। ਦੂਜੀ ਗੱਲ ਇਹ ਪ੍ਰੂਵ ਕਰਦੀ ਹੈ, ਜੇ ਆਰ ਐਂਡ ਡੀ ਸੈਂਟਰ ਇੱਥੇ ਆ ਰਿਹਾ ਤੇ ਸਕਿੱਲ ਦੀ ਅਵੇਲੇਬਿਲਟੀ ਪੰਜਾਬ 'ਚ ਹੈਗੀ ਆ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸਿਆ, ਮੈਂ ਇੱਕ ਵਾਰੀ ਅੱਜ ਦੁਬਾਰਾ ਰਿਪੀਟ ਕਰਨ ਜਾ ਰਿਹਾ ਕਿ ਆਪਣੀ ਮੋਹਾਲੀ ਦੇ ਹੀ ਆਸ-ਪਾਸ, ਰਾਜਪੁਰਾ ਵੀ ਮੋਹਾਲੀ ਦੇ ਨੇੜੇ ਹੀ ਆ ਜਾਂਦਾ, ਏਅਰਪੋਰਟ ਤੋਂ ਅੱਧੇ ਪੌਣੇ ਘੰਟੇ ਦਾ ਰਸਤਾ ਹੈ। ਆਈਐਸਬੀ ਹੈ, ਪਲਕਸ਼ਾ ਹੈ, ਆਈਆਈਟੀ ਰੋਪੜ ਹੈ, ਚਿਤਕਾਰਾ ਯੂਨੀਵਰਸਿਟੀ, ਚੰਡੀਗੜ੍ਹ university, pack Punjab engineering college, ਆਈਸੈਕ, ਥਾਪਰ engineering college, ਇਹ ਸਾਰਾ ਵਿਦਇਨ ਸੌ ਕਿਲੋਮੀਟਰ ਮੋਹਾਲੀ ਦੇ ਵਿੱਚ ਹੈਗਾ। ਇੰਨਾ ਸਕਿੱਲ ਸੈਂਟਰ ਸੌ ਕਿਲੋਮੀਟਰ ਦੇ ਵਿੱਚ ਘੱਟ ਹੀ ਸ਼ਹਿਰਾਂ 'ਚ ਹੋਏਗਾ, ਜੇ ਹੈਗਾ ਵੀ ਹੈ ਕਿਤੇ। ਫਿਰ ਪੰਜਾਬ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਸੋ ਮੈਂ ਦੁਬਾਰਾ ਦੁਬਾਰਾ ਕਹਿੰਦਾ ਕਿ ਜਿਹੜਾ ਸਕਿੱਲ ਦੀ ਕਮੀ ਆਪਣੇ ਹੈ ਨਹੀਂ। ਇਹਨਾਂ ਨੇ ਪਲਾਂਟ ਜ਼ਰੂਰ ਬਾਹਰ ਲਗਾ ਲਏ, ਇਹ ਮੇਰੇ ਕੋਲ ਬੈਠੇ ਆਪ ਦੱਸਣਗੇ, ਪਰ ਹਰ ਜਗ੍ਹਾ ਵੀਹ ਪੱਚੀ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਪੰਜਾਬੀ ਹੀ ਕੰਮ ਕਰਦੇ ਹੋਣੇ। ਕਿਉਂ? ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਘੱਟ ਸੀ ਇੱਥੇ। ਅਸੀਂ ਉਹ ਓਪਰਚੁਨਿਟੀਜ਼ ਕ੍ਰੀਏਟ ਕਰ ਰਹੇ ਹਾਂ ਤਾਂ ਕਿ ਸਾਡੇ ਪੰਜਾਬੀ ਯੂਥ ਨੂੰ ਬਾਹਰ ਨਾ ਜਾਣਾ ਪਵੇ, ਉਹ ਇੱਥੇ ਹੀ ਕੰਮ ਕਰਨ, ਆਪਣੇ ਕਲਚਰ ਦੇ ਕੋਲ ਰਹਿਣ, ਆਪਣੇ ਘਰਦਿਆਂ ਦੇ ਕੋਲ ਰਹਿਣ, ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿਣ। ਔਰ ਕੰਪਨੀਆਂ ਨੂੰ ਵੀ ਜਿਹੜਾ ਸਕਿੱਲ ਹੈ ਪੰਜਾਬ 'ਚ, ਉਹ ਘੱਟੋ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਸਸਤਾ ਮਿਲਦਾ। ਕਾਸਟ ਆਫ ਲਿਵਿੰਗ ਇੱਥੇ ਘੱਟ ਹੈ। ਤੁਸੀਂ ਬੈਂਗਲੌਰ ਚਲੇ ਜਾਓ, ਮਦਰਾਸ ਚਲੇ ਜਾਓ, ਚੇਨਈ ਚਲੇ ਜਾਓ, ਕਾਸਟ ਆਫ ਲਿਵਿੰਗ ਉੱਥੇ ਬਹੁਤ ਜ਼ਿਆਦਾ ਹੈ। ਇਨਫਰਾਸਟ੍ਰਕਚਰ ਦਾ ਉੱਥੇ ਬਹੁਤ ਬੁਰਾ ਹਾਲ ਹੋ ਗਿਆ because of over ਕਰਾਊਡਿੰਗ। ਉੱਥੇ ਬੈਂਗਲੌਰ ਚਲੇ ਜਾਓ, ਪਤਾ ਹੀ ਨਹੀਂ ਲੱਗਦਾ ਵੀ ਟ੍ਰੈਫਿਕ 'ਚ ਤੁਸੀਂ ਕਿੰਨੀ ਦੇਰ ਬੈਠਣਾ, ਦੋ ਘੰਟੇ ਬੈਠਣਾ, ਢਾਈ ਘੰਟੇ ਬੈਠਣਾ, ਕੁਝ ਨਹੀਂ ਪਤਾ।
ਆਪਣੇ ਮੋਹਾਲੀ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ। ਏਅਰਪੋਰਟ ਤੋਂ ਜਿਹੜਾ I T city ਹੈ ਸਾਡੀ, ਪੰਦਰਾਂ ਮਿੰਟ ਵੀਹ ਮਿੰਟ ਤੋਂ ਪਹੁੰਚ ਜਾਂਦਾ। ਇਹਨਾਂ ਨੇ ਰਾਜਪੁਰੇ ਲਗਾਣੀ ਹੈ ਫੈਕਟਰੀ, ਉੱਥੇ ਡਿਪੈਂਡਿੰਗ ਅਪਨ ਦੀ ਟ੍ਰੈਫਿਕ ਤੀਹ ਮਿੰਟ ਤੋਂ ਪੰਤਾਲੀ ਮਿੰਟ ਚ ਪਹੁੰਚ ਜਾਣਗੇ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਆਪਣੇ ਸੂਬੇ ਲਈ ਕਿ ਐਂਬਰ ਐਂਟਰਪ੍ਰਾਈਜ਼ਸ ਦਾ ਇਹ ਆਰ ਐਂਡ ਡੀ ਸੈਂਟਰ ਇੱਥੇ ਬਣਨ ਜਾ ਰਿਹਾ, ਔਰ ਇਹ ਆਰ ਐਂਡ ਡੀ ਸੈਂਟਰ ਆਪਣੇ ਪ੍ਰੋਡਕਟਸ ਲਈ ਤਾਂ ਬਣਾਉਣਗੇ, ਜੇ ਫਰਦਰ ਵੀ ਕਿਸੇ ਨੂੰ ਹੈਲਪ ਚਾਹੀਦੀ ਹੋਏਗੀ, ਉਹ ਵੀ ਇਹ R and D center they will put it open for them.
ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦੋ ਦਿਨਾਂ ਧਰਨੇ ਦਾ ਐਲਾਨ ਕੀਤਾ ਗਿਆ ਸੀ, ਜੋ ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਫ਼ਤਰ ਦੇ ਬਾਹਰ ਸ਼ੁਰੂ ਕਰ ਦਿੱਤਾ ਗਿਆ ਹੈ। ਕਿਸਾਨ ਕੇਂਦਰ ਸਰਕਾਰ ਦੀਆਂ ਨੀਤੀਆਂ, ਖਾਸ ਕਰਕੇ ਨਿੱਜੀਕਰਨ ਦਾ ਵਿਰੋਧ ਕਰ ਰਹੇ ਨੇ, ਜਦਕਿ ਸ਼ੰਭੂ ਖਨੌਰੀ ਬਾਰਡਰ ਤੇ ਹੋਏ ਸਮਾਨ ਚੋਰੀ ਦੇ ਮੁਆਵਜ਼ੇ ਦੀ ਵੀ ਮੰਗ ਕਰ ਰਹੇ ਨੇ। ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਵੀਹ ਅਤੇ ਇੱਕੀ ਦਸੰਬਰ ਨੂੰ ਮੁੜ ਤੋਂ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਜਾਵੇਗਾ।
ਅੱਜ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਅਠਾਰਾਂ ਤੇ ਉੱਨੀ ਦਾ ਦੋ ਦਿਨ ਵਾਸਤੇ ਇਹ ਲਗਾਤਾਰ ਅਸੀਂ ਇੱਥੇ ਧਰਨਾ ਦੇ ਰਹੇ ਹਾਂ, ਜਿਹਦੇ ਪਿੱਛੇ ਸਾਡੇ ਦੋ ਹੈਗੀਆਂ ਨੇ ਮੰਗਾਂ ਨੇ, ਇੱਕ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਇੱਕ ਸੈਂਟਰ ਸਰਕਾਰ ਨਾਲ। ਸੈਂਟਰ ਸਰਕਾਰ ਨਾਲ ਤਾਂ ਵੇਖੋ ਸਾਡੀਆਂ ਪਹਿਲੋਂ ਜਿਹੜੀਆਂ ਨੇ ਉਹ ਅਸੀਂ ਤੇਰਾਂ ਮਹੀਨੇ ਦਿੱਲੀ ਵੀ ਮੋਰਚਾ ਲਾ ਕੇ ਆਏ ਹਾਂ, ਉਸ ਤੋਂ ਬਾਅਦ ਅਸੀਂ ਸ਼ੰਭੂ ਖਨੌਰੀ ਵੀ ਬੈਠੇ ਹਾਂ ਤੇ ਕੇਂਦਰ ਸਰਕਾਰ ਸਾਡੀਆਂ ਮੰਗਾਂ ਬਿਲਕੁਲ ਨਹੀਂ ਮੰਨ ਰਹੀ। ਉਹਦੇ 'ਚ ਸਾਡੀ ਅਸੀਂ ਸਾਰੀਆਂ ਫਸਲਾਂ ਤੇ ਜਿਹੜੀ ਆ ਐਮਐਸਪੀ ਦੀ ਗੱਲ ਕਰਦੇ ਹਾਂ, ਉਹਦਾ ਗਰੰਟੀ ਮੰਗਦੇ ਹਾਂ ਕਾਨੂੰਨ ਦੀ। ਇਸੇ ਤਰ੍ਹਾਂ ਹੁਣ ਵੇਖੋ ਸੈਂਟਰ ਦੀ ਸਰਕਾਰ ਲਗਾਤਾਰ ਹਮਲੇ ਤੇ ਹਮਲਾ ਕਰ ਰਹੀ ਆ, ਜਿੱਥੇ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ, ਉੱਥੇ ਜਿਹੜੇ ਪੰਜਾਬ ਸਾਰੀਆਂ ਸਟੇਟਾਂ ਦੇ ਅਧਿਕਾਰ ਨੇ ਵੀ ਰੈਵਨਿਊ ਰਿਕਾਰਡ ਜਿਹੜਾ ਜਿਹੜਾ ਜ਼ਮੀਨਾਂ ਦਾ ਰਿਕਾਰਡ ਆ ਹਨਾ, ਉਹ ਸੂਬਿਆਂ ਦਾ ਅਧਿਕਾਰ ਸੀਗਾ, ਉਹ ਵੀ ਜਿਹੜਾ ਉਹਦਾ ਕੇਂਦਰੀਕਰਨ ਕਰਕੇ ਸਾਰਾ ਜਿਹੜਾ ਸੈਂਟਰ ਆਪਣੇ ਹੱਥ 'ਚ ਲੈ ਰਿਹਾ। ਤੇ ਅਸੀਂ ਸਮਝਦੇ ਵੀ ਆਉਣ ਵਾਲੇ ਸਮੇਂ 'ਚ ਸੈਂਟਰ ਜਿਹੜਾ ਆ ਜਿਹੜੀਆਂ ਸੂਬੇ ਦੀਆਂ ਪਾਲਿਸੀਆਂ ਨੇ ਜ਼ਮੀਨਾਂ ਅਕਵਾਇਰ ਕਰਨ ਦੀਆਂ ਜਾਂ ਹੋਰ ਅਲਾਟਮੈਂਟਾਂ ਕਰਨ ਦੀਆਂ, ਉਹ ਸੈਂਟਰ ਸਰਕਾਰ ਆਪਣੇ ਹੱਥਾਂ 'ਚ ਕਰਕੇ ਤੇ ਇਹ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਕੀਮਤੀ ਜ਼ਮੀਨ ਜਿਹੜੀ ਆ ਸਾਰੀਆਂ ਸਟੇਟਾਂ ਦੀ, ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਦੀ ਜਿਹੜੀ ਉਹ ਤਿਆਰੀ ਕਰ ਰਿਹਾ। ਜਿਹਦੇ ਕਰਕੇ ਅਸੀਂ ਇਹ ਜੇ ਸੈਂਟਰ ਸਰਕਾਰ ਇਸ ਪਾਸੇ ਚੱਲੀ ਨਾ ਵਾਪਸ ਆਈ ਤਾਂ ਅਸੀਂ ਫਿਰ ਦੋ ਦਿਨ ਜਿਹੜੇ ਅਗਲੇ ਦਿਨ ਨੇ ਵੀਹ ਨੂੰ ਤੇ ਇੱਕੀ ਨੂੰ ਰੇਲਾਂ ਦਾ ਚੱਕਾ ਵੀ ਜਾਮ ਕਰਾਂਗੇ। ਤੇ ਜਿਹੜਾ ਅੱਜ ਆ ਸਾਡਾ ਦੋ ਦਿਨ ਦਾ ਇਹ ਪੰਜਾਬ ਸਰਕਾਰ ਨਾਲ ਆ, ਉਹ ਸਾਡਾ ਇਹ ਆ ਵੀ ਸਾਡਾ ਸ਼ੰਭੂ ਖਨੌਰੀ ਮੋਰਚਾ ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਰਲ ਕੇ ਸਾਡਾ ਉੱਥੇ ਸਮਾਨ ਵੀ ਚੋਰੀ ਕੀਤਾ, ਸਾਡੇ ਤੇ ਜ਼ਬਰ ਵੀ ਕੀਤਾ, ਸਾਡੇ ਟਰੈਕਟਰ ਟਰਾਲੀਆਂ ਵੀ ਚੋਰੀਆਂ ਕੀਤੀਆਂ। ਉਹਦੀ ਅਸੀਂ ਭਰਪਾਈ ਵਾਸਤੇ ਕੋਈ ਬਹੁਤਾ ਅਸੀਂ ਮੋਟਾ ਮੋਟਾ ਦਾ ਹਿਸਾਬ ਕਰਕੇ ਪੰਜਾਬ ਸਰਕਾਰ ਨੂੰ ਦਿੱਤਾ ਆ ਵੀ ਲਗਭਗ ਸਾਡਾ ਪੌਣੇ ਚਾਰ ਕਰੋੜ ਰੁਪਈਆ ਆ ਵੀ ਉਹਦੀ ਪੰਜਾਬ ਸਰਕਾਰ ਭਰਪਾਈ ਕਰੇ, ਨਹੀਂ ਕਰਦੀ ਤੇ ਅਸੀਂ ਅਨਬੇੜਾ ਕਰੂ ਮੋਰਚਾ ਲਾਇਆ ਆ। ਇਹ ਹੁਣ ਪੰਜਾਬ ਸਰਕਾਰ ਨੇ ਵੇਖਣਾ ਵੀ ਇਹਨੇ ਮੋਰਚਾ ਕਿੰਨਾ ਚਿਰ ਚਲਾਉਣਾ ਆ। ਇਹ
ਜਿਹੜਾ ਅੱਜ ਦਾ ਮੋਰਚਾ ਜਿਹੜਾ ਲਗਾਇਆ ਗਿਆ, ਧਰਨਾ ਲਗਾਇਆ ਗਿਆ, ਇਹ ਦਿਨ ਰਾਤ ਚੱਲੇਗਾ ਅਠਾਰਾਂ ਤੋਂ?
ਇਹ ਬਿਲਕੁਲ ਦਿਨ ਰਾਤ ਚੱਲੇਗਾ ਜੀ, ਅਠਾਰਾਂ ਤੇ ਉੱਨੀ।
ਲਗਾਤਾਰ ਚੱਲੇਗਾ। ਜੇ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਫਿਰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕੋਈ ਆਵਾਜਾਈ 'ਚ ਵਿਘਨ ਪਾਈਏ। ਜੇ ਸਰਕਾਰ ਨਾ ਮੰਨੀ ਤੇ ਫਿਰ ਸਾਨੂੰ ਰੇਲਾਂ ਦਾ ਚੱਕਾ ਵੀ ਜਾਮ ਕਰਨਾ।
ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਇਸ ਸਮੇਂ ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦਫ਼ਤਰ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਅਸੀਂ ਲਗਭਗ ਅੱਜ ਤੋਂ ਦੋ ਹਫ਼ਤੇ ਪਹਿਲਾਂ ਮਾਣਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਆਪਣਾ ਮੰਗ ਪੱਤਰ ਸੌਂਪਿਆ ਸੀਗਾ ਔਰ ਅੱਜ ਸੂਬਾ ਪੱਧਰੀ ਕਾਲ ਦੇ ਉੱਤੇ ਜਿਹੜਾ ਆ ਇਹ ਦੋ ਦਿਨ ਦਾ ਅਠਾਰਾਂ ਤੇ ਉੱਨੀ ਤਰੀਕ ਦਾ ਡੀਸੀ ਦਫ਼ਤਰਾਂ ਦੇ ਘਿਰਾਓ ਅਤੇ ਉਪਰੰਤ ਅੱਗੇ ਵੀਹ ਤੇ ਇੱਕੀ ਦਾ ਰੇਲ ਦਾ ਪਹੀਆ ਜਾਮ ਕਰਨ ਦੇ ਐਲਾਨ ਦੇ ਉੱਤੇ ਅਸੀਂ ਇਕੱਠੇ ਹੋਏ ਹਾਂ, ਜਿਹਦਾ ਮੁੱਖ ਏਜੰਡਾ ਇਸ ਸਮੇਂ ਪੰਜਾਬ ਦੀ ਧਰਤੀ ਤੇ ਨਹੀਂ, ਪੂਰੇ ਭਾਰਤ ਦੀ ਧਰਤੀ ਦੇ ਉੱਤੇ ਜਿਸ ਤਰ੍ਹਾਂ ਬਿਜਲੀ ਦਾ ਨਿੱਜੀਕਰਨ ਕਰਕੇ ਚਿੱਪ ਵਾਲੇ ਮੀਟਰਾਂ ਨੂੰ ਵਾਧਾ ਕੀਤਾ ਜਾ ਰਿਹਾ ਅਤੇ ਲਗਾਤਾਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਸਸਤੀ ਬਿਜਲੀ ਦੇ ਕੇ ਖਪਤਕਾਰ ਨੂੰ ਮਹਿੰਗੇ ਭਾਅ ਦੇ ਵਿੱਚ ਵੇਚਣ ਦੀ ਨੀਅਤ ਤੇ ਨੀਤੀ ਦੇ ਨਾਲ ਸਰਕਾਰ ਆਈ ਹੈ, ਉਹਨੂੰ ਠੱਲ ਪਾਉਣ ਦੇ ਲਈ ਹੜ੍ਹਾਂ ਦੇ ਮੁਆਵਜ਼ੇ ਜਿਹੜੇ ਅਜੇ ਲਗਭਗ ਸਰਕਾਰ ਦੋਹਰੀ ਨੀਤੀ ਦੇ ਵਿੱਚ ਵਾਪਸ ਮੰਗਾ ਰਹੀ ਆ। ਉਹ ਜ਼ਮੀਨਾਂ ਜਿਹੜੀਆਂ ਮਾਲਕੀ ਤੌਰ ਤੇ ਸਰਕਾਰ ਦੀਆਂ ਸੀਗੀ ਲੇਕਿਨ ਫਸਲਾਂ ਬੀਜਣ ਦੇ ਵਾਸਤੇ ਕਿਸਾਨਾਂ ਨੂੰ ਦਿੱਤੀਆਂ ਸੀ, ਉਹਨਾਂ ਦੇ ਮੁਆਵਜ਼ੇ ਵਾਪਸ ਜਾ ਰਹੇ ਨੇ। ਭਾਰਤ ਅਮਰੀਕਾ ਦਾ ਉਹ ਸਮਝੌਤਾ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ, ਜਿਹਦੇ ਨਾਲ ਲਗਭਗ ਲੱਖਾਂ ਦਾ ਨਹੀਂ ਕਈ ਬਿਲੀਅਨ ਦਾ ਨੁਕਸਾਨ ਜਿਹੜਾ ਆ ਉਹ ਕਪਾਹ ਦੇ ਖੇਤਰ ਨੂੰ, ਡੇਅਰੀ ਦੇ ਖੇਤਰ ਨੂੰ, ਸਾਡੇ ਖੇਤੀ ਦੇ ਉਤਪਾਦਾਂ ਦੇ ਖੇਤਰ ਨੂੰ ਹੋਣ ਜਾ ਰਿਹਾ ਆ। ਇਹਨਾਂ ਸਾਰਿਆਂ ਮੁੱਦਿਆਂ ਨੂੰ ਸਤਾਰਾਂ ਸੂਤਰੀ ਮੰਗ ਪੱਤਰ ਦੇ ਉੱਤੇ ਗੱਲਬਾਤ ਰੱਖਣ ਦੇ ਲਈ ਅਤੇ ਬਿਲਕੁਲ ਭਾਰਤ ਸਰਕਾਰ ਨੂੰ, ਕੇਂਦਰ ਤੇ ਸੂਬਾ ਸਰਕਾਰ ਨੂੰ ਇਸ ਗੱਲ ਨੂੰ ਅਪੀਲ ਵੀ ਕਰਦੇ ਹਾਂ ਤੇ ਦਲੀਲ ਦੇ ਨਾਲ ਵੀ ਗੱਲ ਕਰਨ ਦਾ ਸੱਦਾ ਦਿੰਦੇ ਹਾਂ ਕਿ ਇਹਦੇ ਤੇ ਬੈਠ ਕੇ ਕੋਈ ਸਾਂਝਾ ਹੱਲ ਕੱਢਿਆ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਜਿਹੜਾ ਆ ਇਹ ਅੱਗ ਦਾ ਰੂਪ ਧਾਰਨ ਕਰਕੇ ਇਹ ਹਾਕਮਸ਼ਾਹੀ ਤੇ ਬਾਬਰਸ਼ਾਹੀ ਦਾ ਅੰਤ ਕਰਨ ਵਾਲੇ ਪਾਸੇ ਅੱਗੇ ਚੱਲੇਗਾ ਜੀ।
ਅੱਜ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਅਠਾਰਾਂ ਤੇ ਉੱਨੀ ਦਾ ਦੋ ਦਿਨ ਵਾਸਤੇ ਇਹ ਲਗਾਤਾਰ ਨੇ, ਇੱਕ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਇੱਕ ਸੈਂਟਰ ਸਰਕਾਰ।
ਪੰਜਾਬ ਅੰਦਰ ਲੁਟੇਰਿਆਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਲੁਧਿਆਣਾ ਤੋਂ, ਜਿੱਥੇ ਇੱਕ ਡਾਕਟਰ ਨੇ ਜ਼ਖਮੀ ਹਾਲਾਤ ਦੇ ਵਿੱਚ ਆਏ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਕਿਹਾ ਤੇ ਨੌਜਵਾਨ ਨੇ ਡਾਕਟਰ ਦਾ ਸਾਰਾ ਕਲੀਨਿਕ ਭੰਨ ਦਿੱਤਾ ਤੇ ਗੋਲੀਆਂ ਚਲਾਈਆਂ। ਫਿਰ ਦੋ ਗਲੀਆਂ ਛੱਡ ਕੇ ਦੂਸਰੇ ਸ਼ਖਸ ਦੇ ਘਰ ਜਾ ਕੇ ਵੀ ਫਾਇਰਿੰਗ ਕੀਤੀ। ਇਸ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦਸ ਮਿੰਟ ਪਹਿਲਾਂ ਪੰਜ ਵਜੇ ਦੀ ਵਾਕਿਆ ਹੈ।
ਡਾਕਟਰ ਪਾਲ ਨੇ, ਉਹਨਾਂ ਦੀ ਦੁਕਾਨ ਤੇ ਇੱਕ ਇੰਜਰਡ ਬੰਦੇ ਨੂੰ ਲੈ ਕੇ ਆਏ ਨੇ ਛੇ ਸੱਤ ਬਦਮਾਸ਼, ਦੋ ਤਿੰਨ ਮੋਟਰਸਾਈਕਲਾਂ ਤੇ। ਉਹਨਾਂ ਨੂੰ ਕਹਿੰਦੇ ਪੱਟੀ ਕਰੋ ਜੀ, ਦੋ ਕਹਿੰਦੇ ਇੱਥੇ ਕਰਾਉਣੀ ਹੈ, ਦੋ ਕਹਿੰਦੇ ਅੱਗੇ ਲੈ ਕੇ ਜਾਓ। ਉਹ ਕਹਿੰਦੇ ਭਰਾਵਾ ਜਿੱਥੇ ਤੁਸੀਂ ਲਿਜਾਣਾ, ਜਿੱਥੇ ਕਰਾਉਣਾ ਕਰਾ ਲਓ। ਪਰ ਉਦੋਂ ਬਾਅਦ ਆਹ ਕਾਂਡ ਕਰਤਾ, ਰਿਵਾਲਵਰ ਡਾਕਟਰ ਪਾਲ ਦੇ ਵੀ ਗਿਰਿਆ, ਉਹ ਚੱਕ ਕੇ ਭੱਜ ਗਏ, ਇੱਥੇ ਆ ਕੇ ਗੋਲੀਆਂ ਚਲਾਤੀਆਂ ਜੀ।
ਇਹ ਇਹ ਕਿੱਥੇ?
ਇਹ ਨਾਲ ਹੀ ਆ, ਦੋ ਤਿੰਨ ਗਲੀਆਂ ਛੱਡ ਕੇ ਸਤੰਤਰ ਨਗਰ, ਉਹ ਗਰੇਵਾਲ ਕਲੋਨੀ ਦਾ ਇਲਾਕਾ ਹੈ, ਵਾਰਡ ਨੰਬਰ ਤੇਰਾਂ ਮੇਅਰ ਸਾਹਿਬ ਦਾ ਇਲਾਕਾ। ਮਤਲਬ
ਨਹੀਂ, ਕਹਿਣ ਦਾ ਮਤਲਬ ਦੋ ਵੈਪਨ ਹੈ ਜਾਂ ਇੱਕ ਹੀ ਵੈਪਨ ਹੋ ਸਕਦਾ ਜਿਹਦੇ ਨਾਲ ਕਾਰਵਾਈ ਹੋਈ ਹੈ?
ਜਿਹੜੇ ਮੁੰਡੇ ਦੱਸਦੇ ਸੀ ਇਹਨਾਂ ਦੇ ਕੋਲ ਜਿੱਥੇ ਗੋਲੀ ਚੱਲੀ ਹੈ, ਜਿੱਥੋਂ ਆ ਖਾਲੀ ਖੋਲ ਮਿਲੇ, ਇੱਕ ਇੱਕ ਜਿੰਦਾ ਮਿਲਿਆ, ਇਹ ਉੱਥੇ ਕਹਿੰਦੇ ਸੀ ਵੀ ਦੋ ਰਿਵਾਲਵਰ ਸੀ।
ਜੀ ਜੀ ਅੱਛਾ ਜੀ,
ਤੇ ਜਦੋਂ ਅਸੀਂ ਡਾਕਟਰ ਪਾਲ ਦੇ ਕੋਲ ਪਹੁੰਚੇ, ਉੱਥੇ ਵੀ ਜਿਹੜੇ ਲੋਕ ਮੌਜੂਦ ਸੀ ਉਹਨਾਂ ਨੇ ਵੀ ਦੱਸਿਆ ਵੀ ਇੱਥੇ ਵੀ ਰਿਵਾਲਵਰ ਗਿਰਿਆ, ਉੱਥੋਂ ਵੀ ਰਿਵਾਲਵਰ ਚੱਕ ਕੇ ਭੱਜੇ ਨੇ ਉਹ।
ਅੱਛਾ ਜੀ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਡਾਕਟਰ ਦਾ ਜਾਨੀ ਮਾਨੀ ਦਾ ਹੁਣ ਇਹ ਜਾ ਕੇ ਪਤਾ ਲੱਗੂਗਾ ਜੀ। ਹਜੇ ਮੈਂ ਡਾਕਟਰ ਪਾਲ ਦਾ ਤਾਂ ਬੁੱਲ ਬੱਲ ਪਾੜਿਆ ਹੋਇਆ, ਉਹਦੇ ਸ਼ੀਸ਼ੇ ਸ਼ੀਸ਼ੇ ਤੋੜੇ ਨੇ, ਉਹਦੀ ਦੁਕਾਨ ਤੋਂ ਲੁੱਟ ਖੋਹ ਵੀ ਹੋਈ ਹੈ, ਕੀ ਹੋਇਆ ਉਹ ਤਾਂ ਹੁਣ ਬਾਅਦ ਚ ਉਹੀ ਦੱਸਣਗੇ, ਉਹ ਮੈਡੀਕਲ ਕਰਾਉਣ ਗਏ ਹੋਏ ਨੇ। ਉਹ ਹਜੇ ਅਸੀਂ ਉੱਥੇ ਹੀ ਖੜੇ ਹਾਂ, ਉਹ ਤੋਂ ਬਾਅਦ ਇੱਥੇ ਹੋ ਗਿਆ ਜੀ।
ਅੱਛਾ, ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ ਡਾਕਟਰ?
ਤਾਂ ਇਹ ਤਾਂ ਹੁਣ ਉੱਥੇ ਜਾ ਕੇ ਮੌਕੇ ਤੇ ਪਤਾ ਲੱਗੂ ਜੀ, ਹਜੇ ਪਹੁੰਚੇ ਨਹੀਂ ਅਸੀਂ ਮੌਕੇ ਤੇ।
ਡਾਕਟਰ ਸਾਹਿਬ, ਜਿਹੜਾ ਮੁੰਡਾ ਇੱਥੋਂ ਦੀ ਬਰਾਮਦ ਕੀਤਾ ਹੈ, ਇਹ ਇਹ ਉਸੇ ਮੁੰਡੇ ਦਾ ਘਰ ਹੈ?
ਹੂੰ ਇਹ ਕਹਿੰਦਾ ਮੈਂ ਉਹਨਾਂ ਦੇ ਨਾਲ ਦਾ ਜਿਹਦਾ ਮੋਟਰਸਾਈਕਲ ਗਿਰਿਆ ਹੋਇਆ ਨਾ ਉੱਥੇ, ਉਹ ਕਹਿੰਦਾ ਮੇਰਾ ਮੋਟਰਸਾਈਕਲ ਹੈ।
ਅੱਛਾ ਜੀ, ਅੱਛਾ ਜੀ, ਤੇ
ਜਿਹੜਾ ਬੰਦਾ ਗੋਲੀਆਂ ਚਲਾ ਕੇ ਗਏ ਨੇ ਨਾ ਸੁਤੰਤਰ ਨਗਰ ਦੇ ਵਿੱਚ, ਇਹ ਉਹਨਾਂ ਦਾ ਗੈਂਗ ਦਾ ਬੰਦਾ।
ਜੀ, ਤੇ ਇਹ ਘਰ ਉਹਦਾ ਹੀ ਹੈ?
ਨਹੀਂ, ਘਰ ਨਹੀਂ ਹੈਗਾ, ਇਹ ਇੱਥੇ ਘਰ ਜਾ ਕੇ ਲੁੱਕ ਗਿਆ, ਧੱਕੇ ਨਾਲ ਵੜ ਗਿਆ ਉਹਨਾਂ ਦੇ ਘਰੇ ਆ ਕੇ।
ਅੰਦਰ ਵੜ ਗਿਆ ਬਿਨਾਂ?
ਹਾਂ, ਉੱਥੇ ਮੋਟਰਸਾਈਕਲ ਸਿੱਟ ਕੇ ਭੱਜ ਗਿਆ ਕਿ ਇੱਥੇ ਧੱਕੇ ਨਾਲ ਉਹਨਾਂ ਦੇ ਘਰੇ ਅੰਦਰ ਵੜ ਗਿਆ।
ਇਹਨੇ ਦੱਸਿਆ ਜੀ ਲੈ ਵੀ ਇਹ ਕਿੰਨੇ ਬੰਦੇ ਆ ਜੀ ਇਹਨਾਂ ਟੋਟਲ ਆਏ?
ਇਹ ਕਹਿੰਦਾ ਸੀ ਦਸ ਪੰਦਰਾਂ ਬੰਦੇ ਸੀਗੇ ਜੀ।
ਅੱਛਾ, ਆਏ ਕਿਉਂ ਸੀ, ਕਿਹਦੇ ਤੇ ਵਾਰ ਕੀਤਾ ਸੀ ਇਹਨਾਂ ਨੇ?
ਹੁਣ ਇਹ ਤਾਂ ਪੁਲਿਸ ਵੈਰੀਫਾਈ ਕਰੂਗੀ ਜੀ, ਸਾਨੂੰ ਕੀ ਦੱਸਣਾ ਸੀ ਉਹਨੇ। ਕਦੇ ਕਹਿੰਦਾ ਮੈਂ ਪੜ੍ਹਦਾ ਜੀ, ਕਦੇ ਕਹਿੰਦਾ ਮੈਂ ਕੰਮ ਕਰਦਾ ਜੀ, ਕਦੇ ਕਹਿੰਦਾ ਮੇਰੀ ਵੀਡੀਓ ਨਾ ਬਣਾਓ ਜੀ।
ਠੀਕ ਹੈ ਜੀ। ਹਾਂ,
ਇਹਨੇ ਵੀਡੀਓ ਦੇ ਵਿੱਚ ਆਪਣੀਆਂ ਫੋਟੋਆਂ ਦਿਖਾਈਆਂ ਜਿਹੜੇ ਜਿਹੜੇ ਬੰਦੇ ਨਾਲ ਆਏ ਸੀਗੇ,
ਅੱਛਾ,
ਤੇ ਕਿੰਨੀਆਂ ਅਹ, ਕਿੰਨੀਆਂ ਗੋਲੀਆਂ ਦੇ ਖੋਲ ਬਰਾਮਦ ਹੋਏ ਜੀ ਪੁਲਿਸ ਨੂੰ ਜੀ?
ਇਹਨੂੰ ਸਾਰਾ ਕੁਝ ਪਤਾ। ਹੁਣ ਇਹਨਾਂ ਨੇ ਲਿਆ ਕੇ ਦਿੱਤਾ ਜੀ, ਇੱਕ ਤਾਂ ਪੁਲਿਸ ਨੂੰ ਉੱਥੇ ਦਿੱਤਾ ਸੀ, ਦੋ, ਇੱਕ ਇੱਕ ਜਿੰਦਾ, ਇੱਕ ਚੱਲਿਆ ਹੋਇਆ,
ਦੋ ਦੋ ਮਿਲ ਗਏ ਨੇ।
ਹੋਰ ਵੀ ਕਹਿੰਦੇ ਉੱਥੇ ਕਾਰਤੂਸ ਪਏ,
ਬਾਕੀ ਉੱਥੇ ਪਏ ਹੋਣਗੇ। ਆਪਾਂ ਹੁਣ ਚੱਲਦੇ ਹਾਂ ਉੱਥੇ ਮੌਕੇ ਤੇ ਸਾਰੇ, ਤੁਸੀਂ ਵੀ ਚੱਲੋ, ਅਸੀਂ ਆਪਾਂ ਦੇਖਦੇ ਹਾਂ ਕੀ ਹੈ।
ਜਿਵੇਂ ਕਿ
ਹਾਲਾਤ ਬਹੁਤ ਮਾੜੇ ਨੇ ਪੰਜਾਬ ਦੇ ਵਿੱਚ, ਨਾ ਤਾਂ ਕੋਈ ਬਾਹਰਲਾ ਵਪਾਰੀ ਆਉਂਦਾ, ਪੰਜਾਬ ਦਾ ਬੇੜਾ ਗਰਕ ਕਿਉਂ ਹੋਇਆ? ਡਰਦਾ ਬੰਦਾ ਆਉਂਦਾ ਹੀ ਨਹੀਂ, ਅਗਲਾ ਕਹਿੰਦਾ ਜਾਂ ਲੁੱਟ ਕੇ ਆਵਾਂਗੇ ਜਾਂ ਮਰ ਕੇ ਆਵਾਂਗੇ।
ਬਿਲਕੁਲ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਨਰੇਸ਼ ਉੱਪਲ ਜੀ ਜਿਹੜੇ ਕਿ ਇਸ ਏਰੀਆ
ਅਗਲਾ ਕਹਿੰਦਾ ਦਸ ਰੁਪਏ ਇੱਥੇ ਮਹਿੰਗਾ ਲੈ ਲਓ ਸੌ- ਸੌਦਾ ਜਿਹੜਾ ਕੁਛ ਲੈਣਾ।
ਤਿੰਨ ਮੋਟਰਸਾਈਕਲ ਦੇ ਬੰਦੇ ਆਏ ਨੇ,
ਨਹੀਂ, ਜਦੋਂ ਬੋਲਣਗੇ ਉਹ ਪੁੱਛਣਗੇ।
ਹਾਂਜੀ ਡਾਕਟਰ ਸਾਹਿਬ, ਕੀ ਗੱਲ ਕੀ ਹੋਈ ਹੈ ਜਿਹੜਾ ਤੁਹਾਡੀ ਦੁਕਾਨ ਦੀ ਭੰਨਤੋੜ ਹੋਈ ਹੈ, ਕੀ ਗੱਲ ਹੋਈ?
ਤਿੰਨ ਮੋਟਰਸਾਈਕਲਾਂ ਤੇ ਬੰਦੇ ਆਏ ਨੇ, ਪੰਜ ਛੇ ਬੰਦੇ ਸੀਗੇ। ਇੱਕ ਦੀ ਚੋਟ ਲੱਗੀ ਹੋਈ ਸੀਗੀ, ਉਹ ਆਂਦਾ ਹੀ ਅੰਦਰ ਗਿਰ ਗਿਆ। ਕਹਿੰਦਾ ਵੀ ਮੈਨੂੰ ਜ਼ਿਆਦਾ ਸੀਰੀਅਸ ਹੈ। ਮੈਂ ਮੈਂ ਕਿਹਾ ਇੱਕ ਬੰਦਾ ਕਹਿੰਦਾ ਇੱਥੇ ਪੱਟੀ ਕਰਵਾ ਲੈਂਦੇ, ਦੋ ਬੰਦੇ ਕਹਿੰਦੇ ਸਿਵਲ 'ਚ ਜਾਣਾ, ਇੱਕ ਕਹਿੰਦਾ ਹੋਰ ਕਿਤੇ ਜਾਣਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਦਾਂ ਕਰੋ, ਪਹਿਲਾਂ ਆਪਸ ਦੇਖ ਲਓ ਕਿ ਪੱਟੀ ਇੱਥੇ ਕਰਨੀ ਹੈ ਕਿ ਹੋਰ ਕਿਤੇ ਕਰਵਾਉਣੀ ਹੈ। ਇੰਨੀ ਦੇਰ 'ਚ ਬਾਹਰ ਨਿਕਲੇ, ਬਾਹਰ ਕੋਈ ਹਮਲਾ ਕਰਤਾ ਮੇਰੇ ਦੇ ਉੱਤੇ।
ਅੱਛਾ, ਕੀ ਉਹਨਾਂ ਕੋਲ ਹਥਿਆਰ ਵਗੈਰਾ ਕੀ ਸੀ ਜੀ ਉਹਨਾਂ ਕੋਲ?
ਹਥਿਆਰ ਤਾਂ ਮੈਂ ਦੇਖੇ ਨਹੀਂ, ਇੱਟਾਂ ਦੋ ਚੱਕੇ ਮਾਰੀਆਂ ਉਹਨਾਂ ਨੇ।
ਅੱਛਾ, ਨਾਲੇ ਕਹਿੰਦੇ ਵੀ ਇੱਥੇ ਕੋਈ ਰਿਵਾਲਵਰ ਵਗੈਰਾ, ਪਿਸਤੌਲ।
ਇਹ ਬਾਹਰ ਦੇ ਬੰਦੇ ਨੇ ਦੇਖਿਆ, ਮੈਂ ਨਹੀਂ ਦੇਖਿਆ ਜੀ।
ਹੁਣ ਤੁਹਾਡੇ ਕਿੱਥੇ ਸੱਟ ਲੱਗੀ ਹੈ ਜੀ?
ਸਾਡੇ ਤੇ ਬੁੱਲ ਸ਼ੀਸ਼ਾ ਲੱਗਿਆ ਜੀ।
ਤੁਹਾਡੀ ਕੀ ਮੰਗ ਹੈ ਜੀ ਹੁਣ?
ਮੰਗ ਹੈ ਕਾਰਵਾਈ ਕੀਤੀ ਜਾਵੇ, ਗੁੰਡਾਗਰਦੀ ਤੋਂ ਰਾਹਤ ਦਿੱਤੀ ਜਾਵੇ। ਇਹ ਤਾਂ ਨਿਰੀ ਗੁੰਡਾਗਰਦੀ ਹੈ।
ਸਰ, ਇਹਨਾਂ ਜਿਹੜੀ ਇਹ ਗੋਲੀ ਚੱਲੀ ਆ, ਇਹਦੇ ਬਾਰੇ ਕਿੰਨਾ ਕੀ ਪਤਾ ਲੱਗਿਆ ਜੀ ਕਿੰਨਾ?
ਅਜੇ ਤਾਂ ਮੌਕੇ ਤੇ ਆਏ ਆ ਵੀਰ ਹੁਣ ਅਜੇ, ਤੇ ਬਾਕੀ ਵੈਰੀਫਾਈ ਕਰ ਰਹੇ ਆ। ਇੱਕ ਮੁੰਡਾ ਰਿਕਵਰ ਕਰ ਲਿਆ ਸੀ, ਦੇਖਦੇ ਆ।
ਤੇ ਬਰਾਮਦਗੀ ਕੀ ਹੋਈ ਹੈ ਜੀ ਇਹਨਾਂ ਕੋਲੋਂ?
ਨਹੀਂ, ਅਜੇ ਬਰਾਮਦੀ ਕੁਛ ਨਹੀਂ ਹੋਈ ਜੀ।
ਕੋਈ ਕਾਰਨ ਪਤਾ ਲੱਗਿਆ ਜੀ ਇਹ ਕੀ?
ਨਹੀਂ, ਕਾਰਨਾਂ ਦਾ ਪਤਾ ਕਰ ਰਹੇ ਆ ਜੀ, ਜੋ ਵੀ ਕਾਰਨ ਹੋਊਗਾ, ਜਿਹੜਾ ਵੀ ਹੋਊਗਾ, ਜੋ ਹੋਊਗਾ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਅੱਛਾ ਜੀ। ਤੇ ਇਸ ਦੇ ਵਿੱਚ ਕੋਈ ਇੰਜਰਡ ਬੰਦਾ ਕੋਈ ਹੋਇਆ ਜੀ?
ਨਹੀਂ ਜੀ, ਇੰਜਰਡ ਕੋਈ ਨਹੀਂ ਹੋਇਆ ਅਜੇ ਤੱਕ, ਸਾਡੇ ਕੋਲ ਇਨਫੋਰਮੇਸ਼ਨ ਹੈਗੀ ਇੰਜਰਡ ਦੀ ਕੋਈ ਨਹੀਂ। ਬਾਕੀ ਵੈਰੀਫਾਈ ਕਰ ਰਹੇ ਹਾਂ, ਜਿਹੋ ਜਿਹਾ ਹੋਊਗਾ ਉਹੋ ਜਿਹੀ ਕਾਰਵਾਈ ਐਕਸ਼ਨ ਕੋਈ।
ਨਾ ਉਸਨੇ ਉੱਤਰ ਭਾਰਤ ਵਿੱਚ ਲਗਾਤਾਰ ਵੱਧ ਰਹੀ ਠੰਡ ਦੇ ਕਹਿਰ ਦੇ ਚੱਲਦਿਆਂ ਸੜਕਾਂ ਉੱਤੇ ਧੁੰਦ ਆਮ ਦੇਖਣ ਨੂੰ ਮਿਲਦੀ ਹੈ, ਜਿਸ ਦੇ ਚੱਲਦਿਆਂ ਐਕਸੀਡੈਂਟ ਹੋਣ ਦੀਆਂ ਘਟਨਾਵਾਂ ਵੀ ਵੱਧ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਮੋਹਾਲੀ ਡੀਐਸਪੀ ਕਰਨੈਲ ਸਿੰਘ ਦੇ ਵੱਲੋਂ ਰਿਫਲੈਕਟਰ ਲਗਾਏ ਗਏ ਨੇ। ਇਸ ਮੌਕੇ ਤੇ ਉਹਨਾਂ ਨੇ ਕੀ ਕੁਛ ਕਿਹਾ ਹੈ ਔਰ ਕੀ ਲੋਕਾਂ ਨੂੰ ਅਪੀਲ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਉੱਤਰ ਭਾਰਤ ਦੇ ਵਿੱਚ ਲਗਾਤਾਰ ਪਾਰਾ ਗਿਰਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਧੁੰਦਾਂ ਕਾਫੀ ਦੇਖਣ ਨੂੰ ਮਿਲਦੀਆਂ ਨੇ। ਜਦੋਂ ਕਿ ਯਾਤਾਯਾਤ ਦਾ ਗੱਲ ਕਰੀਏ ਤਾਂ ਲਗਾਤਾਰ ਕਈ ਐਸੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਨੇ ਜਿਹਦੇ ਵਿੱਚ ਗੱਡੀਆਂ ਦੇ ਵਿੱਚ ਐਕਸੀਡੈਂਟ ਹੁੰਦਾ ਹੋਇਆ ਵੀ ਨਜ਼ਰ ਆਉਂਦਾ। ਜਿਸ ਦੇ ਚੱਲਦਿਆਂ ਅਗਰ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਇੱਕ ਡਰਾਈਵ ਚਲਾਈ ਜਾ ਰਹੀ, ਜਿਹਦੇ ਕਰਕੇ ਗੱਡੀਆਂ ਦੇ ਪਿੱਛੇ ਰਿਫਲੈਕਟਰ ਲਗਾਏ ਜਾ ਰਹੇ ਨੇ। ਅਗਰ ਮੋਹਾਲੀ ਦੇ ਡੀਐਸਪੀ ਕਰਨੈਲ ਸਿੰਘ ਦੀ ਗੱਲ ਮੰਨੀਏ ਤਾਂ ਲਗਾਤਾਰ ਕਈ ਵਾਹਨਾਂ ਤੇ ਹੁਣ ਤੱਕ ਇਹ ਜਿਹੇ ਰਿਫਲੈਕਟਰ ਲਗਾਏ ਜਾ ਰਹੇ ਨੇ, ਜਾਂ ਕਈ ਜੇਕਰ ਕੋਈ ਸਾਈਕਲ ਹੈ ਜਾਂ ਕੋਈ ਮੋਟਰਸਾਈਕਲ ਹੈ, ਉਹਨਾਂ ਤੇ ਵੀ ਇਹ ਰਿਫਲੈਕਟਰ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਤਾਂ ਕਿ ਧੁੰਦ ਦੇ ਕਾਰਨ ਐਕਸੀਡੈਂਟ ਹੋਣ ਦੇ ਵਿੱਚ ਕਿਤੇ ਨਾ ਕਿਤੇ ਬਚਾਅ ਰੱਖਿਆ ਜਾਏ। ਕਰਨੈਲ ਸਿੰਘ ਸਾਨੂੰ ਸਰ, ਕਿਵੇਂ ਦੇਖਦੇ ਹੋ, ਲਗਾਤਾਰ ਰਿਫਲੈਕਟਰ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਵਾਹਨਾਂ ਦੇ ਉੱਤੇ, ਧੁੰਦ ਵੀ ਕਾਫੀ ਹੋ ਰਹੀ ਹੈ ਸੜਕਾਂ ਤੇ?
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਜਿਹੜੇ ਕਿ ਅਸੀਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਪੂਰੇ ਵੱਖ-ਵੱਖ ਐਨਜੀਓ ਦੇ ਸਹਿਯੋਗ ਨਾਲ, ਜਿਸ ਤਰ੍ਹਾਂ ਕਿ ਅੱਜ ਤੁਸੀਂ ਦੇਖ ਰਹੇ ਹੋ ਸਰਬੱਤ ਦਾ ਭਲਾ ਟਰਸਟ ਦੇ ਸਹਿਯੋਗ ਦੇ ਨਾਲ ਉਹਨਾਂ ਵੱਲੋਂ ਰਿਫਲੈਕਟਰ ਦਿੱਤੇ ਗਏ ਆ। ਅਸੀਂ ਜਿਵੇਂ ਕਮਰਚ ਕਮਰਸ਼ੀਅਲ ਕੋਈ ਵਹੀਕਲ ਚੱਲ ਰਿਹਾ, ਤੁਸੀਂ ਦੇਖ ਰਹੇ ਹੋ, ਕੋਈ ਕੈਂਟਰ ਆ, ਕੋਈ ਟਰੱਕ ਆ, ਕੋਈ ਰੇਹੜਾ ਆ ਔਰ ਕੋਈ ਥ੍ਰੀ ਵੀਲਰ ਆ, ਸਾਰੇ ਵਹੀਕਲਾਂ ਤੇ ਲਗਾਏ ਜਾ ਰਹੇ ਆ। ਇਹ ਸਾਡੀ ਕਾਫੀ ਦਿਨਾਂ ਤੋਂ ਜੀ ਇਹ ਮੁਹਿੰਮ ਚੱਲ ਰਹੀ ਆ ਔਰ ਅੱਗੇ ਵੀ ਇਹ ਜਾਰੀ ਰਹੇਗੀ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਅਪੀਲ ਕਰਦਾ ਕਿ ਸਾਰੇ ਲੋਕਾਂ ਨੂੰ ਜਿਹੜੇ ਕਿ ਜਿਸ ਤਰ੍ਹਾਂ ਕਿ ਕੋਈ ਆਪਣੇ ਕਿਸਾਨ ਆ, ਉਹ ਟਰਾਲੀਆਂ ਨੂੰ ਰੋਡ ਤੇ ਲੈ ਕੇ ਆਉਂਦਾ। ਮੈਂ ਦੇਖਦਾ ਕਈ ਵਾਰ ਟਰਾਲੀਆਂ ਜਦੋਂ ਰੰਗ ਕਰਾਇਆ ਹੁੰਦਾ, ਨਵੀਂ ਟਰਾਲੀ ਲੈਂਦੇ, ਉਸ ਤੋਂ ਬਾਅਦ ਬਿਲਕੁਲ ਕੋਈ ਪਿੱਛੇ ਪੇਂਟ ਵੀ ਨਹੀਂ ਕਰਾਇਆ ਹੁੰਦਾ ਔਰ ਜੰਗਾਲੀ ਹੁੰਦੀ ਆ ਔਰ ਲੋਕ ਰਿਫਲੈਕਟਰ ਨਹੀਂ ਲਗਾਉਂਦੇ। ਸੋ ਬਹੁਤ ਵੱਡੇ ਵੱਡੇ ਸਾਡੇ ਜਿਹੜੇ ਲੋਕ ਹੈ, ਵੱਡੇ ਵੱਡੇ ਸਮਾਗਮਾਂ ਦੇ ਵਿੱਚ ਜਾ ਕੇ ਵੱਡਾ ਬਹੁਤ ਖਰਚਾ ਕਰਕੇ ਜਿਸ ਤਰ੍ਹਾਂ ਲੰਗਰ ਲਗਾਣੇ ਜਾਂ ਹੋਰ ਕਈ ਇਹੋ ਜਿਹੇ ਕੰਮ ਕਰਦੇ ਆ, ਲੇਕਿਨ ਇੱਕ ਰਿਫਲੈਕਟਰ ਲਗਾਉਣਾ ਵੀ ਬਹੁਤ ਵੱਡੀ ਇੱਕ ਲੋਕਾਂ ਦੀ ਜਾਨ ਦੇ ਬਚਾਉਣ ਲਈ ਸੇਵਾ ਆ। ਸੋ ਇਸ ਤਰ੍ਹਾਂ ਵੀ ਇਕੱਠੇ ਹੋ ਕੇ, ਜਿਸ ਤਰ੍ਹਾਂ ਅਸੀਂ ਵੀ ਵੱਖ-ਵੱਖ ਐਨ ਜੀ ਓ ਦੇ ਸਹਿਯੋਗ ਨਾਲ ਲਗਾ ਰਹੇ ਹਾਂ, ਆਪਣੇ ਪਿੰਡ ਪੱਧਰ ਤੇ ਸਾਰੇ ਜਿਹੜਾ ਰੋਡ ਤੇ ਆਉਣ ਵਾਲਾ ਕੋਈ ਵਹੀਕਲ ਆ ਉਸ ਤੇ ਜ਼ਰੂਰ ਲਗਾਉਣੇ ਚਾਹੀਦੇ ਆ। ਰਾਤ ਦੇ ਸਮੇਂ ਕਈ ਵਾਰ ਸਾਹਮਣੇ ਲਾਈਟ ਪੈ ਜਾਂਦੀ ਆ, ਸਾਹਮਣੇ ਜਾਂਦੀ ਜਿਹੜਾ ਇਹੋ ਜਿਹਾ ਵਹੀਕਲ ਆ ਜਿਹਦੇ ਪਿੱਛੇ ਰਿਫਲੈਕਟਰ ਨਹੀਂ, ਲੋਕਾਂ ਦੀ ਜਾਨ ਚਲੀ ਜਾਂਦੀ ਆ। ਸੋ ਸਾਨੂੰ ਰਿਫਲੈਕਟਰ ਲਗਾ ਕੇ ਚੱਲਣਾ ਚਾਹੀਦਾ। ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਹੈ, ਜਿਸ ਤਰ੍ਹਾਂ ਕਿਸੇ ਦਾ ਕੋਈ ਇੰਡੀਕੇਟਰ ਵਗੈਰਾ ਖਰਾਬ ਹੋ ਜਾਂਦਾ, ਉਹਨੂੰ ਠੀਕ ਨਹੀਂ ਕਰਾਉਂਦੇ, ਉਹਨੂੰ ਠੀਕ ਕਰਾਉਣਾ ਚਾਹੀਦਾ। ਰਾਤ ਦੇ ਸਮੇਂ ਕੋਈ ਸਾਹਮਣੇ ਵਾਲੀ ਲਾਈਟ ਆ ਕਈ ਵਾਰ ਖਰਾਬ ਹੈ, ਰੋਡ ਤੇ ਲੈ ਕੇ ਚੱਲਦੇ ਆ, ਉਸ ਦੇ ਨਾਲ ਵੀ ਸਾਹਮਣੇ ਪਤਾ ਨਹੀਂ ਲੱਗਦਾ, ਐਂ ਲੱਗਦਾ ਟੂ ਵੀਲਰ ਆ ਰਿਹਾ, ਉਸ ਦੇ ਨਾਲ ਵੀ ਬਹੁਤ ਵੱਡਾ ਹਾਦਸਾ ਹੁੰਦਾ। ਸੋ ਬਿਲਕੁਲ ਵੀ ਜਿਹੜਾ ਹੈ ਕਿ ਜੇਕਰ ਆਪਣੇ ਲਾਈਟਾਂ ਠੀਕ ਨਹੀਂ ਹੈ ਤੇ ਰੋਡ ਤੇ ਗੱਡੀ ਸਾਨੂੰ ਨਹੀਂ ਚਲਾਉਣੀ ਚਾਹੀਦੀ ਔਰ ਆਪਣੇ ਇੰਡੀਕੇਟਰ ਵਗੈਰਾ ਉਹ ਠੀਕ ਚਲਾਉਣੇ।